ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਜੈਤੋ, ਜੈਤੋ ਦੇ ਵਿੱਚੋਂ ਬਾਜਾਖਾਨਾ ਰੋਡ, ਬਾਜੇਖਾਨੇ ਨੂੰ ਜਿਹੜੀ ਸੜਕ ਜਾਂਦੀ ਹੈ ਉਸ ਸੜਕ ਤੇ ਬਾਈ ਹੋਰਿਆਂ ਦਾ ਘਰ, ਤੇ ਇਸ ਘਰ ਦੇ ਵਿੱਚ ਅੱਜ ਇੱਕ ਜਰਸੀ ਨਸਲ ਦੀ ਗਾਂ ਬਾਈ ਨੇ ਵਿਕਾਊ ਕੀਤੀ ਹੈ। ਢਾਂਚਾ ਫੇਸ ਪਿਓਰ ਜਰਸੀ ਵਾਲਾ, ਪਰ ਇੱਕ ਡੱਬ ਜ਼ਰੂਰ ਦਿਸਦਾ। ਤੁਸੀਂ ਇਹਨੂੰ ਜਰਸੀ ਪੱਖ 'ਚ ਹੀ ਗਿਣੋਗੇ, ਤੇ ਬਾਕੀ ਇਹ ਵੀ ਹੈ ਵੀ ਇਦਾਂ ਦੀਆਂ ਗਾਵਾਂ ਜਰਸੀ ਨਸਲ ਦੇ ਬੱਚੇ ਬਹੁਤ ਸੋਹਣੇ ਦਿੰਦੀਆਂ। ਇਹਦੇ ਬਾਰੇ ਆਪਾਂ ਇਨਫੋਰਮੇਸ਼ਨ ਸਾਰੀ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਗਾਂ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ। ਆ ਕੇ ਦੇਖਣਾ, ਪਸ਼ੂ ਨੂੰ ਸਮਝਣਾ ਤੁਹਾਡਾ ਕੰਮ ਹੈ। ਆਓ ਜਾਣਕਾਰੀ ਲਈਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ ਵੀਰ ਆਪਣਾ।
ਜਗਵੰਤ ਸਿੰਘ ਜੀ।
ਜਗਵੰਤ ਬਾਈ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਪਹਿਲੇ ਸੂਏ ਆਪਣੇ ਕੋਲ ਹੀ ਸੀ?
ਹਾਂਜੀ, ਆਪਣੇ ਕੋਲ ਸੀ।
ਕਿੰਨਾ ਕੁ ਦੁੱਧ ਦਿੱਤਾ ਪਹਿਲੇ?
ਇਹਨੇ ਅਠਾਰਾਂ ਲੀਟਰ ਹੀ ਦਿੱਤਾ ਪਹਿਲੇ ਸੂਏ।
ਪਹਿਲੇ ਸੂਏ ਅਠਾਰਾਂ ਲੀਟਰ ਚੋਇਆ।
ਹਾਂਜੀ।
ਹੁਣ ਦਿਨ ਕਿੰਨੇ ਕੁ ਲੈ ਜੂ ਬਈ ਸੂਣ?
ਹੁਣ ਦਿਨ ਤਾਂ ਵੈਸੇ ਤੇ ਪੂਰੇ ਹੋਏ ਆ, ਚਾਰ ਪੰਜ ਦਿਨ ਹੁਣ ਉੱਤੋਂ ਹੀ ਲੈ ਗਈ ਹੈ ਜੀ।
ਅੱਛਾ, ਉੱਤੇ ਹੀ ਲੈ ਰਹੀ ਜਿਹੜੇ ਲੈ ਰਹੀ ਹੈ। ਕੀ ਡਿਮਾਂਡ ਰਹੂਗੀ ਇਹਦੀ ਬਾਈ, ਰੇਟ ਕੀ ਰੱਖਦੇ?
ਇਹਦਾ ਵੀਰੇ ਬਿਆਸੀ ਹਜ਼ਾਰ ਰੁਪਏ।
ਬਿਆਸੀ ਹਜ਼ਾਰ। ਖੋਲ੍ਹੋ ਇਹਨੂੰ ਤੋਰ ਕੇ। ਸੋ ਦੋਸਤੋ, ਡਿਮਾਂਡ ਬਿਆਸੀ ਹਜ਼ਾਰ ਦੀ ਹੈ। ਅਠਾਰਾਂ ਲੀਟਰ ਦੁੱਧ ਪਹਿਲੇ ਸੂਏ ਬਾਈ ਕਹਿੰਦਾ ਚੋਇਆ, ਦੂਜਾ ਸੂਆ ਸੂੰਦੀ ਹੈ। ਥਣ ਹੱਥੀਂ ਚਵਾਈ ਵਾਲਾ ਤੇ ਸੋਹਣਾ ਢਾਂਚਾ ਹੈ, ਵਜਨ ਵਾਲੀ ਪੇਟ ਵਾਲੀ ਜਰਸੀ ਹੈ। ਇਹਦੇ ਤੋਂ ਮੈਂ ਜਿਵੇਂ ਪਹਿਲਾਂ ਕਿਹਾ ਸੀ ਵੀ ਤੁਸੀਂ ਬਹੁਤ ਵਧੀਆ ਜਰਸੀ ਨਸਲ ਤਿਆਰ ਕਰ ਸਕਦੇ ਹੋ, ਕਿਉਂਕਿ ਇਦਾਂ ਦੀਆਂ ਗਾਵਾਂ ਬੱਚੇ ਬਹੁਤ ਸੋਹਣੇ ਪਾਉਂਦੀਆਂ। ਸੋ ਜਰਸੀ ਨਸਲ ਦੀ ਇਹ ਵੈੜ ਬਈ ਤੋਰੀ ਚੱਲ ਅੱਗੇ ਨੂੰ ਥੋੜੀ। ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ, ਹੱਥੀਂ ਚੁਆਈ ਵਾਲਾ ਥਣ ਹੈ, ਢਾਂਚਾ ਸੋਹਣਾ ਹੈ, ਬਾਕੀ ਲੰਬਾਈ ਫੁੱਲ ਹੈ। ਬਾਈ ਮੋੜ ਲਓ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਜੱਜਮੈਂਟ ਕਰਿਓ ਜੇ। ਬਿਆਸੀ ਹਜ਼ਾਰ ਡਿਮਾਂਡ ਹੈ, ਥੋੜਾ ਬਹੁਤ ਮਾਨਤਾਨ ਬਾਈ ਕਰ ਦੂਗਾ ਵਿੱਚੋਂ, ਉਹਦੇ ਲਈ ਤੁਸੀਂ ਗੱਲਬਾਤ ਵੀਰ ਨਾਲ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਹਜੇ ਸੂੰਦਿਆਂ ਸੂੰਦਿਆਂ ਹਵਾਨਾ ਉੱਪਰੋਂ ਪੂਰਾ ਭਰੂਗੀ, ਥੱਲੋਂ ਭਰੀ ਬੈਠੀ ਹੈ, ਮੁੱਢ ਦੇ ਵਿੱਚੋਂ ਹਵਾਨਾ ਹਜੇ ਇਹਨੇ ਪੂਰਾ ਭਰਨਾ ਹੈ। ਜਦੋਂ ਸੂਣ ਲੱਗੂਗੀ, ਬੱਚੇ ਨੂੰ ਜਨਮ ਦੇਣਾ, ਉਦੋਂ ਗਾਵਾਂ ਜਾਂ ਮੱਝਾਂ ਜਿਹੜੀਆਂ ਉਹ ਹਵਾਨਾ ਪੂਰਾ ਭਰਦੀਆਂ ਹੁੰਦੀਆਂ। ਥਣ ਦੱਸੋ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਪੂਰਾ। ਬਾਕੀ ਤੁਹਾਨੂੰ ਨੇੜੇ ਤੋਂ ਮੈਂ ਇਹਦਾ ਥਣ ਦਾ ਸਾਈਜ਼ ਦਿਖਾ ਦੂੰਗਾ। ਇਦਾਂ ਦਾ ਰੁੱਖ ਹੈ। ਖੁਰਨੀ ਬਾਈ ਦੀ ਲਗਭਗ ਤਿੰਨ ਫੁੱਟ ਦੀ ਹੋਊਗੀ, ਹਾਈਟ ਦਾ ਅੰਦਾਜ਼ਾ ਤੁਸੀਂ ਉਸ ਹਿਸਾਬ ਤੇ ਲਾ ਲਿਓ ਜੇ ਗਾਂ ਦੀ ਤਾਂ। ਉਹ ਇਹਦਾ ਢਾਂਚਾ ਦੱਸੋ ਦੇਖ ਸਕਦੇ ਹੋ ਤੁਸੀਂ। ਇਧਰੋਂ ਇਹਦੇ ਥਣ ਦਾ ਸਾਈਜ਼ ਦੇਖੋ, ਇਦਾਂ ਦਾ ਥਣ ਪੂਰਾ ਹੱਥੀਂ ਚਵਾਈ ਵਾਲਾ। ਅੱਗੇ ਨੂੰ ਹਵਾਨਾ ਚੰਗਾ ਦਿਸ ਰਿਹਾ, ਬਾਕੀ ਪਿਛਾਂਹ ਨੂੰ ਵੀ ਹਵਾਨਾ ਚੰਗਾ ਕੱਢਦੀ ਆਉਂਦੀ ਹੈ। ਸੋ ਇੱਕ ਸੋਹਣੇ ਢਾਂਚੇ ਦੀ ਇਹ ਵੈੜ, ਇਹਦਾ ਰੇਟ ਬਿਆਸੀ ਹਜ਼ਾਰ ਹੈ। ਸੋ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ, ਬਾਕੀ ਆ ਕੇ ਦੇਖ ਲਓ ਜੇ। ਤੇ ਇਹਦੇ ਜਿਹੜਾ ਵੀ ਵੀਰ ਖਰੀਦੂਗਾ ਸੀਮਨ ਜਰਸੀ ਭਰਾਉਂਦੇ ਰਹੋ, ਕਿਉਂਕਿ ਜਰਸੀ ਨਸਲ ਦੇ ਬੱਚੇ ਇਹਨੇ ਦੇਣੇ ਆ ਤੇ ਜਰਸੀ 'ਚ ਹੀ ਆਪ ਹੈ। ਜਰਸੀ 'ਚ ਵੀ ਸਪੌਟ ਜਾਂ ਇਦਾਂ ਦੇ ਡੱਬ ਜਿਹੜੇ ਵਾਈਟ ਰੰਗ ਦੇ ਉਹ ਆ ਜਾਂਦੇ ਆ, ਕੋਈ ਡਰ ਵਾਲੀ ਗੱਲ ਨਹੀਂ ਹੁੰਦੀ। ਤੋ ਤੁਸੀਂ ਇਹ ਗਾਂ ਖਰੀਦਣੀ ਚਾਹੁੰਦੇ ਆ ਤਾਂ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ।